ਇਸ ਦਾ ਰੋਕਿਆ ਸੀ ਵੀ ਅਜੇ 1 2 4 ਦਿਨ ਥੋੜਾ ਆਰਾਮ ਕਰਨਾ ਚਾਹੀਦਾ ਪਰ ਫਿਰ ਵੀ ਇਸ ਗੱਲ ਦਾ ਫਿਕਰ ਕਰਦੇ ਹੋਏ ਉਹਨਾਂ ਨੇ ਇਹ ਮੀਟਿੰਗ ਰੱਖੀ ਮੇਰੇ ਸਾਥੀ ਸ੍ਰੀ ਲਾਲਚੰਦ ਜੀ ਖਟਾਰੂ ਚੱਕ ਸਾਹਿਬ ਨੇ ਸਾਰਾ ਕੁਝ ਤੁਹਾਡੇ ਅੱਗੇ ਬਿਆਨ ਕਰ ਦਿੱਤਾ ਹੈ ਕਿ ਫਸਲਾਂ ਚ ਕਦੇ ਵੀ ਪਹਿਲਾਂ ਵੀ ਇਹੋ ਜੀ ਗੱਲ ਨਹੀਂ ਆਈ ਤੇ ਹੁਣ ਵੀ ਉਹ ਨਾਲ ਦੀ ਨਾਲ ਚੱਕੀ ਜਾਊਗੀ ਉਹਨਾਂ ਦੇ ਜਿਹੜੇ ਪੇਮੈਂਟ ਵੀ ਨਾਲ ਦੀ ਨਾਲ ਹੋਊਗੀ ਕਿਸੇ ਗੱਲ ਦੀ ਤਕਲੀਫ ਨਾ ਮੰਡੀਆਂ ਚ ਜਿਹੜੇ ਪ੍ਰਬੰਧ ਕਰਨੇ ਹੁੰਦੇ ਮੰਡੀ ਬੋਰਡ ਨੇ ਉਹ ਸਾਰੇ ਵਧੀਆ ਢੰਗ ਨਾਲ ਹੋ ਗਏ ਤੇ ਹੋ ਜਾਣਗੇ ਜੇ ਕੋਈ ਮਾੜੀ ਮੋਟੀ ਰਹੀ ਹੋਵੇ ਇੱਕ ਤਰੀਕ ਤੋਂ ਸਾਡੀ ਜਿਹੜੀ ਮੰਡੀ ਚੱਲਨੀ ਹੈ ਆਰਤੀਆ ਦੀ ਗੱਲ ਤੇ ਕੀ ਪ੍ਰਾਰਥੀਏ ਸਭ ਤੋਂ ਵੱਧ ਕਹਿੰਦੇ ਜੀ ਅਸੀਂ ਮੰਡੀਆਂ ਨਹੀਂ ਚਲਾਵਾਂਗੇ ਇੱਕ ਤਰੀਕ ਤੋਂ ਵੇਖੋ ਆਰਤੀਆ ਸਾਡੇ ਨਾਲ ਮੀਟਿੰਗ ਕਰਕੇ ਗਏ ਆ ਉਹਨਾਂ ਦੀਆਂ ਜੋ ਮੰਗਾ ਮੁਸ਼ਕਲਾਂ ਸਨ ਉਹਨੂੰ ਅਸੀਂ ਪੂਰੇ ਖੁੱਲ੍ਹ ਦੇ ਲਈ ਨਾਲ ਸੁਣਿਆ ਔਰ ਵਿਚਾਰਿਆ ਉਹਨਾਂ ਨਾਲ ਵਿਚਾਰਿਆ 3 ਘੰਟੇ ਸਾਡੀ ਮੀਟਿੰਗ ਚੱਲੀ ਹੈ ਉਹ ਉਹ ਵੀ ਇਸ ਗੱਲ ਤੇ ਨਾਲ ਸਹਿਮਤ ਸਨ ਉਹ ਜਿਹੜੀਆਂ ਇੱਕ ਦੋ ਗੱਲਾਂ ਕਹਿੰਦੇ ਸੀ ਵੀ ਹੁਣੇ ਤੁਸੀਂ ਕੋਈ ਐਲਾਨ ਕਰੋ ਉਹਨਾਂ ਨੂੰ ਅਸੀਂ ਆਖਿਆ ਸੀ ਵੀ ਸਰਦਾਰ ਭਗਵੰਦ ਸਿੰਘ ਮਾਨ ਆ ਜਾਂਦੇ ਐ ਉਸ ਤੋਂ ਬਾਅਦ ਆਪਾਂ ਬੈਠ ਕੇ ਤੁਹਾਡੀ ਉਹਨਾਂ ਨਾਲ ਮੀਟਿੰਗ ਕਰਵਾ ਦੇਾਂਗੇ ਤੇ ਇਹ ਕੋਈ ਨਿੱਕੇ ਮੋٹے ਮਸਲੇ ਆ ਉਹ ਵੀ ਹੱਲ ਹੋ ਜਾਣਗੇ ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀ ਵੀ ਹਾਂ ਠੀਕ ਅਸੀਂ ਜਾ ਕੇ ਮੈਨੂੰ ਨਹੀਂ ਪਤਾ ਹੁਣ ਬਾਹਰ ਜਾ ਕੇ ਉਹਨਾਂ ਨੇ ਕੀ ਕਹਿ ਦਿੱਤਾ ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਸੀ ਵੀ ਅਸੀਂ ਆਪਣੇ ਜ਼ਿਲ੍ਹਾ ਪ੍ਰਧਾਨ ਇੱਥੇ ਹੈ ਦੂਸਰੇ ਨਾਲ ਅਸੀਂ ਗੱਲ ਕਰਕੇ ਠੀਕ ਹੈ ਇੱਥੇ ਕਿਸਾਨਾਂ ਨੂੰ ਵੀ ਜੀ ਦਿੱਕਤ ਆਉਣੀ ਚਾਹੀਦੀ ਤੇ ਸਾਨੂੰ ਵੀ ਨਹੀਂ ਉਹਨਾਂ ਦੇ ਮਸਲੇ ਵੀ ਅਸੀਂ ਹੱਲ ਕਰਨ ਲਈ ਖੁੱਲਾ ਦਿਲ ਐ ਇੱਕ ਦਿਨ ਕੋਈ ਵੀ ਮਸਲਾ ਹੱਲ ਨਹੀਂ ਹੋਏਗਾ ਅੜਤੀ ਕਹਿੰਦੇ ਜੀ ਮੀਟਿੰਗ ਬਹੁਤ ਸੋਹਣੀ ਹੋਈ ਮਾਹੌਲ ਬਹੁਤ ਵਧੀਆ ਸੀ ਪਰ ਗੱਲ ਸਿਰੇ ਨਹੀਂ ਲੱਗੀ ਉਹ ਕਹਿੰਦੇਰੇ ਪੱਖਾਂ ਤੋਂ ਬਹੁਤ ਵਧੀਆ ਇੱਕ ਦੂਸਰੇ ਨਾਲ ਗੱਲਬਾਤ ਸੁਣ ਕੇ ਔਰ ਇਹਦਾ ਫੈਸਲਾ 1 ਮਿੰਟ ਚ ਨਹੀਂ ਹੋ ਸਕਦਾ ਥੋੜਾ ਸਮਾਂ ਲੱਗਦਾ ਉਹਨਾਂ ਤੋਂ ਅਸੀਂ ਸਮਾਂ ਮੰਗਿਆ ਸੀ ਉਹਨਾਂ ਨੇ ਵੀ ਇਸ ਗੱਲ ਤੇ ਹੋ ਸਕਦਾ ਬਾਅਦ ਵਿੱਚ ਇੱਕ ਦੂਸਰੇ ਨੂੰ ਅਗਲਾ ਕਹਿੰਦਾ ਵੀ ਐਂ ਕਹਿ ਕੇ ਜਾਓ ਪਰ ਨਹੀਂ ਸਾਡੇ ਕੋਲੇ ਉਹਨਾਂ ਨੇ ਕਿਹਾ ਸੀ ਵੀ ਠੀਕ ਹੈ ਜਾਨੀ ਇੱਕ ਇੱਕ ਤੋਂ ਪਹਿਲਾਂ ਰਾਜ਼ੀ ਕਰ ਲਓਗੇ ਤੁਸੀਂ ਵੀ ਦਿੱਕਤ ਆ ਰਾਜੀ ਆ ਰਾਜੀ ਕਿਉਂ ਕਰ ਲਾਂਗੇ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਪੰਜਾਬ ਪਿਆਰਾ ਤੇ ਸਾਨੂੰ ਵੀ ਆ ਤੇ ਜਿਹੜੀ ਫਸਲ ਮਸਾ 6 ਮਹੀਨੇ ਤੋਂ ਆਉਂਦੀ ਹੈ ਇਹ ਕਾਲਪੁਰਖ ਵਾਇਗੁਰੂ ਮੇਰ ਰੱਖੇ ਕਿ ਇਹਦੀ ਮੇਰ ਨਾਲ ਹੋਣੀ ਹੈ ਮੌਸਮ ਚੰਗਾ ਰਹੇ ਤੇ ਉਸ ਫਸਲ ਨੂੰ ਇੱਕ ਜ਼ਿਮੀਂਦਾਰ ਤੋਂ ਲੈ ਕੇ ਮਜ਼ਦੂਰ ਤੋਂ ਲੈ ਕੇ ਆੜ ਤੀ ਗਵਰਨਮੈਂਟ ਸਾਰੇ ਸਾਥੀ ਨਾਲ ਮਿਲ ਕੇ ਉਹਨੂੰ ਸਾਥ ਲਿਫਟਿੰਗ ਦਾ ਕੇਂਦਰਾ ਤੋਂ ਗੱਲਬਾਤ ਕੀਤੀ ਆ ਉਹਦੀ ਜ਼ਿੰਮੇਵਾਰੀ ਜਿਹੜੀ ਅਸੀਂ ਆਪ ਲਈ ਹੈ ਵੀ ਉਹ ਤੁਹਾਨੂੰ ਲਿਫਟਿੰਗ ਦਾ ਹੋ ਰਿਹਾ ਤੇ ਹੋ ਜਾਣਾ ਕਿੰਨਾ ਦਾ 40 40000 ਕਿੰਨਾ ਅ ਮੈਂ ਕਹਿੰਦੇ ਹਾਂ ਜਿਹੜਾ ਦੱਸਦੇ ਸੀ ਕਿ ਉਹਨਾਂ ਦਾ ਉਹ ਜਿਹੜੀ ਤੁਸੀਂ ਆਸਪੇਸ਼ ਦਾ ਜ਼ਿਕਰ ਕਰਦੇ ਹੋ ਮੇਰੇ ਤੇ ਹਾਂ ਆਸਪੇਸ਼ ਤੇ ਜ਼ਿਕਰ ਕਰਦੇ ਹੋ ਅਸਲ 'ਚ ਅਸੀਂ ਚਾਹੇ ਸਾਡੇ ਆਰਤੀ ਨੇ ਚਾਹੇ ਸਾਡੇ ਮਿਲਰ ਨੇ ਬੇਸਿਕਲੀ ਇਹਨਾਂ ਦੇ 99% ਸਵਾਲ ਜਿਹੜੇ ਆ ਉਹ ਕਿੰਦਰ ਨਾਲ ਜੁੜਦੇ ਸੋ ਅਸੀਂ ਉਹਨਾਂ ਦੇ ਨਾਲ ਸਾਡੇ ਭਰਾ ਨੇ ਸਾਡੇ ਆਪਣੇ ਪਰਿਵਾਰਾਂ ਦੇ ਜੀ ਆ ਸਾਨੂੰ ਖੁਸ਼ੀ ਆ ਕਿ ਪਿਛਲੇ ਦਿਨਾਂ ਦੇ ਦੌਰਾਨ ਮਾਨਜੂਗ ਮੁੱਖ ਮੰਤਰੀ ਜੀ ਨੇ ਖੁਦ ਮੱਲ ਦਖਲ ਦੇ ਕੇ ਔਰ ਕੇਂਦਰੀ ਜੂਨੀਅਰ ਮਿਨਿਸਟਰ ਨਾਲ ਗੱਲਬਾਤ ਵੀ ਕੀਤੀ ਉਸ ਗੱਲਬਾਤ ਸਿੱਟਾ ਇਹ ਨਿਕਲਿਆ कि ਉਹਨਾਂ ਨੇ ਸਪੇਸ ਬਣਾਉਣ ਦੇ ਲਈ ਇੱਕ ਤਾਂ ਐਕਸਪੋਰਟ ਜਿਹੜਾ ਬੰਦ ਕੀਤਾ ਸੀਗਾ ਨੌਨ ਵਾਸ ਮਦੀਦਾ ਉਹ ਉਹਨਾਂ ਨੇ ਜਾਰੀ ਕਰ ਦਿੱਤਾ ਸੋ ਸੂਏਸ ਰਾ ਜਿਹੜੇ ਮਲਟੀ ਕਿਸਮ ਦੇ ਜਿਹੜੇ ਸਬਸਟੀਟਿਊਟ ਨੇ ਸਪੇਸ ਨੂੰ ਬਣਾ ਦੇ ਉਹਨਾਂ ਤੋਂ ਕੰਮ ਚੱਲ ਰਿਹਾ ਸੋ ਦਸੰਬਰ ਤੱਕ ਦਸੰਬਰ 31 ਤੱਕ ਪੰਜਾਬ ਦੇ ਅੰਦਰ 40 ਲੱਖ ਮੀਟਰ ਟੰ ਦਾ ਜਿਹੜਾ ਉਹ ਸਪੇਸ ਬਣ ਜਾਏਗਾ ਹੁਣ ਕੋਈ ਦਿੱਕਤ ਨਹੀਂ ਆਏਗੀ ਕੋਈ ਕੋਈ ਦਿੱਕਤ ਨਹੀਂ ਆਏਗੀ ਕੋਈ ਦਿੱਕਤ ਨਹੀਂ ਆਏਗੀ ਸੋ ਵੈਸੇ ਵੀ ਮਿਲਿੰਗ ਜਿਹੜੀ ਉਹ ਦਸੰਬਰ ਤੋਂ ਸ਼ੁਰੂ ਹੁੰਦੀ ਆ ਸੋ ਸਪੇਸ ਮਿਲਰਸ ਕੋ ਬਹੁਤ ਹੈਗਾ ਆ ਉਹਨਾਂ ਕੋ ਪੈਡੀ ਲਾਉਣ ਦੇ ਲਈ ਸੋ ਮੈਨੂੰ ਲੱਗਦਾ ਵੀ ਸਮੂਥਲੀ ਰਹੂਗਾ ਸਾਡਾ ਸੀਜ਼ਨ ਠੀਕ ਥੈਂਕ ਯੂ ਸਾਰਿਆਂ ਨੂੰ ਸਰ ਇੱਕ ਮਿੰਟ ਹੋਰ ਅਸੀਂ ਅਸੀਂ ਕਿਸੇ ਦਾ ਵੀ ਨਹੀਂ ਹੁੰਦਾ ਸੋ ਪੰਜਾਬ ਦੀ ਆਰਥਿਕਤਾ ਦਾ ਬਹੁਤ ਵੱਡਾ ਵੇਸ ਆ ਵੀਟ ਔਰ ਪੈੜੀ ਦਾ ਸੀਜ਼ਨ ਆ ਪੰਜਾਬ ਦੀ ਕੌਮ ਵੀ ਦਾ ਸੋ ਅ 1 ਅਕਤੂਬਰ ਤੋਂ ਜਿਹੜੇ ਚੋਹਾਨੇ ਦੀ ਸਰਕਾਰੀ ਖਰੀਦ ਦਾ سلسلہ ਸ਼ੁਰੂ ਹੋ ਰਿਹਾ ਉਹਦੇ ਸਵਾਂਦੇ ਵਿੱਚ ਅੱਜ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਗਵਾਈ ਦੇ ਵਿੱਚ ਮੀਟਿੰਗ ਹੋਈ ਆ ਸੋ ਲਗਭਗ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ 185 ਲੱਖ ਮੀਟਰ ਟਨ ਦਾ ਟਾਰਗੇਟ ਮਿਲਿਆ ਸੋ ਅਸੀਂ ਪੰਜਾਬ ਦੇ ਅੰਦਰ 190 ਲੱਖ ਮੀਟਰ ਟਨ ਦਾ ਇੰਤਜ਼ਾਮ ਕੀਤਾ ਸੋ ਉਹਦੇ ਲਈ ਸਾਡੇ ਕੋਲ 1800 ਅ 21 ਮੰਡੀਆਂ ਜਿਹੜੀਆਂ ਆ ਆਲਰੇਡੀ ਮਤਲਬ ਚੱਲਦੀਆਂ ਨੇ ਤੇ 600 ਕੁਝ ਮੰਡੀਆਂ ਆਰਜੀ ਤੌਰ ਤੇ ਹਰ ਸਾਲ ਬਣਾਈਆਂ ਜਾਂਦੀਆਂ ਨੇ ਸੋ ਲਗਭਗ 2300 ਤੋਂ ਉੱਪਰ ਜਿਹੜੀਆਂ ਮੰਡੀਆਂ ਪੰਜਾਬ ਦੇ ਅੰਦਰ ਜਿਨ੍ਹਾਂ ਦੇ ਵਿੱਚ ਅੰਦਾਜ਼ਨ 8 ਲੱਖ ਤੋਂ ਉੱਪਰ ਪੰਜਾਬ ਦੇ ਕਿਸਾਨ ਨੇ ਆਪਣੀ ਜਿੰਸ ਲੈ ਕੇ ਆਣਾ ਸੋ ਉਹਦੇ ਲਈ ਸਾਰੇ ਜਿਹੜੇ ਆ ਠੁਗਮੇ ਪ੍ਰਬੰਧ ਚਾਹੇ ਉਹ ਗਟਿਆਂ ਦਾ ਪ੍ਰਬੰਧ ਆ ਬੋਰੀਆਂ ਦਾ ਸੋ 48000 ਕਰੋੜ ਤੋਂ ਉੱਪਰ ਜਿਹੜੀ ਆ ਉਹ ਸਾਨੂੰ ਸੀਸੀਐਲ ਵੀ ਮਿਲ ਚੁੱਕੀ ਆ ਸੋ ਕਿਸੇ ਵੀ ਪੱਖ ਤੋਂ ਜਿਹੜੇ ਇੰਤਜ਼ਾਮ ਦੇ ਸਵਾਲ ਨੇ ਉਹ ਪੂਰੇ ਜਿਹੜੇ ਆ ਉਹ ਮਤਲਬ ਕਰ ਲਏ ਗਏ ਆ ਔਰ ਵਿਸ਼ੇਸ਼ ਤੌਰ ਤੇ ਇਸ ਸੀਜ਼ਨ ਦੇ ਦੌਰਾਨ ਮਾਨਯੋਗ ਮੁੱਖ ਮੰਤਰੀ ਜੀ ਦੀ ਹਦਾਇਤ ਟੋਟਲ ਡੀਸੀ ਸਹਿਵਾਨ ਨੂੰ ਕਿ ਉਹ ਹਰ ਰੋਜ਼ ਮੰਡੀਆਂ 'ਚ ਜਾਇਆ ਕਰਨਗੇ ਔਰ ਮੰਡੀਆਂ ਦੇ ਅੰਦਰ ਪਾਣੀ ਦੇ ਇੰਤਜ਼ਾਮ ਦਾ ਸਵਾਲ ਆ ਉਥੇ ਕਿਸਾਨਾਂ ਦੀ ਕੋਈ ਮੁਸ਼ਕਲ ਆ ਮਜ਼ਦੂਰਾਂ ਦੀ ਕੋਈ ਮੁਸ਼ਕਲ ਆ ਕੋਈ ਆਰਤੀਆਂ ਦੀ ਮੁਸ਼ਕਲ ਆ ਜੈਨ ਕਿ ਪ੍ਰੋਕੂਰਮੈਂਟ ਨਾਲ ਜੁੜੀ ਕੋਈ ਵੀ ਫੈਕਿਲਟੀ ਆ ਜਿਹਦਾ ਕੋਈ ਸਵਾਲ ਆ ਉਹ ਹਰ ਰੋਜ਼ ਮਾਨਜੁਗ ਮੁੱਖ ਮੰਤਰੀ ਜੀ ਨੂੰ ਰਿਪੋਰਟ ਦਿਆ ਕਰਨਗੇ ਟੋਡਰ ਸਾਡੇ ਮਾਨਜੋ ਡਿਊਟੀ ਕਮਿਸ਼ਨ ਸਾਹਿਬ ਸੋ ਅਸੀਂ ਵੀ ਲਗਾਤਾਰ ਇਹਨਾਂ ਦਿਨਾਂ ਦੇ ਦੌਰਾਨ ਫੀਲਡ ਦੇ ਵਿੱਚ ਰਹਿਣਾ ਸੋ ਵਸ ਕੁਦਰਤ ਮੇਰ ਰੱਖੇ ਪੰਜਾਬ ਦੇ ਅੰਦਰ ਮੌਸਮ ਚੰਗਾ ਮਤਲਬ ਰਵੇ ਸੋ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਇੱਕੋ ਹੀ ਅਪੀਲ ਕਰਨੀ ਚਾਹੁੰਦੇ ਆ ਤੇ ਜਦੋਂ ਦੀ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਆਵਾਜ਼ੀ ਪਾਰਟੀ ਸਰਕਾਰ ਬਣੀ ਆ ਇਹ ਸਾਡਾ ਸੇਵਾ ਸੀਜ਼ਨ ਹੈਗਾ ਬਰਗਰਨਟ ਦਾ ਅਸੀਂ ਬੜੇ ਸਮੂਥਲੀ ਚਲਾਏ ਆ ਸੋ ਇਹ ਵੀ ਸੀਜ਼ਨ ਜਿਹੜਾ ਆ ਉਹ ਵਧੀਆ ਰਵੇ ਇੱਕ ਹੀ ਉਹਨਾਂ ਨੂੰ ਅਪੀਲ ਆ ਵੀ ਆਪਣਾ ਜਿਹੜੀ ਫਸਲ ਹੈ ਉਹਨੂੰ ਥੋੜਾ ਜਿਹਾ ਸੁਆਕ ਸੁਕਾ ਕੇ ਲੈਂਦਾ ਜਾਵੇ ਸਵਾਰ ਕੇ ਲੈਂਦਾ ਜਾਵੇ ਤਾਂ ਜੋ ਮੰਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਮੌਜਰ ਦੀ ਜਾ ਇਸ ਕਿਸਮ ਦੀ ਪ੍ਰੋਬਲਮ ਨਾ ਆਵੇ ਸੋ ਕਿਸਾਨਾਂ ਨੂੰ ਅਪੀਲ ਆ ਚੜ੍ਹਦੀ ਕਲਾ ਸਰਨ ਅਸੀਂ ਸਾਰੇ ਪ੍ਰਬੰਧ ਕੀਤੇ ਆ ਔਰ ਹਰ ਸਾਲ ਦੀ ਤਰ੍ਹਾਂ ਕੱਲ ਕੱਲ ਦਾਣਾ ਚੱਕਾਂਗੇ ਔਰ 24 ਘੰਟਿਆਂ ਦੇ ਵਿੱਚ ਵਿੱਚ ਜਿਹੜੀ ادائیگی ਹੈ ਉਹਦਾ ਵੀ ਸਰਕਾਰ ਨੇ ਪੂਰਾ ਜਿਹੜਾ ਆ ਇੰਤਜ਼ਾਮ ਕੀਤਾ ਸੋ ਮੋٹے ਤੌਰ ਦੇ ਉੱਤੇ ਪ੍ਰਕਿਊਰਮੈਂਟ ਨਾਲ ਜੁੜੇ ਜਿੰਨੇ ਵੀ ਇੰਤਜ਼ਾਮ ਨੇ ਉਹ ਮੁਕੰਮਲ ਕਰ ਲਏਗੇ ਔਰ ਸਾਰੇ ਮਲਾਜ਼ਮ ਸਾਰੇ ਅਫੀਸਰ ਡਿਪਿਊਟ ਕਰ ਦਿੱਤੇ ਗਏ ਆ ਸੋ ਕਿਸੇ ਤਰ੍ਹਾਂ ਦੀ ਕੋਈ ਮੰਡੀ ਦੇ ਅੰਦਰ ਕਿਸਾਨ ਨੂੰ ਮਜ਼ਦੂਰ ਨੂੰ ਆੜਤੀ ਨੂੰ ਮੇਲਣ ਨੂੰ ਦਿੱਕਤ ਨਾ ਹੋਵੇ ਇਹ ਸਾਡੀ ਵਚਨਬੱਤ ਹੈ ਆਰਤੀ ਐਸੋਸੀਏਸ਼ਨ ਕਹਿ ਰਹੀ ਹੈ ਜੀ ਇੱਕ ਤਰੀਕ ਤੋਂ ਅਸੀਂ ਹੜਤਾਲ ਤੇ ਹੋਵਾਂਗੇ ਖਰੀਦ ਨਹੀਂ ਕਰਾਂਗੇ ਉਸ ਤੇ ਲਈ ਕੀ ਅਰੇਂਜਮੈਂਟ ਨੇ ਤੁਸੀਂ ਕਰ ਦੋਗੇ ਹਾਂਜੀ ਦੇਖੋ ਅੱਗੇ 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 ਬਸ ਇਹ ਥੋੜਾ ਯਾਰ ਯਾਰ ਮਜਾ ਨਾ ਕਰੋ ਯਾਰ ਕਰੋ ਕਰ ਤੱਕ ਕਰ ਤੱਕ ਉਹ ਤਿੰਨ ਚੇਂਜ ਕਰ ਦਿਓ ਦੋ ਜਿਲੋ ਹਾਂਜੀ ਅਬ ਆ ਰਹੀ ਹੈ ਆ ਰਾਮ ਸੇ ਬੋਲ ਲੀਕ ਨਹੀਂ ਕਰ ਬਈ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰੇ ਪੰਜਾਬ ਵਾਸੀਆਂ ਨੂੰ ਇਹ ਵੱਡੀ ਖੁਸ਼ਖਬਰੀ ਹੈ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਜਿਹੜੇ ਮਾਨਯੋਗ ਮੁੱਖ ਮੰਤਰੀ ਨੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਐ ਉਹ ਤੰਦਰੁਸਤ ਹੋ ਕੇ ਅੱਜ ਉਹਨਾਂ ਨੇ ਜਿਨ੍ਹਾਂ ਦੇ ਮਨ ਵਿੱਚ ਫਿਕਰ ਵੀ ਐ ਪੰਜਾਬ ਪ੍ਰਤੀ ਪ੍ਰੋਕਿਉਰਮੈਂਟ ਤੇ ਪਹਿਲੀ ਮੀਟਿੰਗ ਕਿਉਂਕਿ ਸਾਡੇ ਫਸਲ ਆਉਣ ਵਾਲੀ ਆ ਆ ਗਈ ਐ ਇਸ ਲਈ ਉਹਨਾਂ ਨੇ ਰੱਖੀ ਐ ਚਾਹੇ ਅਜੇ ਡਾਕਟਰਾਂ ਨੇ ਉਹਨਾਂ ਨੂੰ ਥੋੜਾ ਇਸ ਕਰਕੇ ਰੋਕਿਆ ਸੀ ਵੀ ਅਜੇ 1-2-4 ਦਿਨ ਥੋੜਾ ਆਰਾਮ ਕਰਨਾ ਚਾਹੀਦਾ ਪਰ ਫਿਰ ਵੀ ਇਸ ਗੱਲ ਦਾ ਫਿਕਰ ਕਰਦੇ ਹੋਏ ਉਹਨਾਂ ਨੇ ਇਹ ਮੀਟਿੰਗ ਰੱਖੀ ਮੇਰੇ ਸਾਥੀ ਸ੍ਰੀ ਲਾਲਚੰਦ ਜੀ ਘਟਾਰੂ ਚੱਕ ਸਾਹਿਬ ਨੇ ਸਾਰਾ ਕੁਝ ਤੁਹਾਡੇ ਅੱਗੇ ਬਿਆਨ ਕਰ ਦਿੱਤਾ ਹੈ ਕਿ ਫਸਲਾਂ ਚ ਕਦੇ ਵੀ ਪਹਿਲਾਂ ਵੀ ਇਹੋ ਜੀ ਗੱਲ ਨਹੀਂ ਆਈ ਤੇ ਹੁਣ ਵੀ ਉਹ ਨਾਲ ਦੀ ਨਾਲ ਚੱਕੀ ਜਾਊਗੀ ਉਹਨਾਂ ਦੇ ਜਿਹੜੇ ਪੇਮੈਂਟ ਵੀ ਨਾਲ ਦੀ ਨਾਲ ਹੋਊਗੀ ਕਿਸੇ ਗੱਲ ਦੀ ਤਕਲੀਫ ਨਾ ਮੰਡੀਆਂ ਚ ਜਿਹੜੇ ਪ੍ਰਬੰਧ ਕਰਨੇ ਹੁੰਦੇ ਮੰਡੀ ਬੋਰਡ ਨੇ ਉਹ ਸਾਰੇ ਵਧੀਆ ਢੰਗ ਨਾਲ ਹੋਗੇ ਤੇ ਹੋ ਜਾਣਗੇ ਜੇ ਕੋਈ ਮਣੀ ਮੁੱਟੀ ਰਹੀ ਉਹ ਇੱਕ ਤਰੀਕ ਤੋਂ ਸਾਡੀ ਜਿਹੜੀ ਮੰਡੀ ਚੱਲਨੀ ਹੈ ਆਰਤੀਆਂ ਦੇ ਬਿਵਾਦ ਤੇ ਕੀ ਪ੍ਰਾਰਥਕੀ ਇਹ ਸਭ ਤੋਂ ਵੱਧ ਕਹਿੰਦੇ ਜੀ ਅਸੀਂ ਮੰਡੀਆਂ ਨਹੀਂ ਚਲਾਵਾਂਗੇ ਇੱਕ ਤਰੀਕ ਤੋਂ ਵੇਖੋ ਆਰਤੀ ਆਜ ਸਾਡੇ ਨਾਲ ਮੀਟਿੰਗ ਕਰਕੇ ਗਏ ਆ ਉਹਨਾਂ ਦੀਆਂ ਜੋ ਮੰਗਾ ਮੁਸ਼ਕਲਾਂ ਸਨ ਉਹਨਾਂ ਨੂੰ ਅਸੀਂ ਪੂਰੀ ਪੂਰੇ ਖੁੱਲ੍ਹ ਦੇ ਨਾਲ ਸੁਣਿਆ ਔਰ ਵਿਚਾਰਿਆ ਉਹਨਾਂ ਨਾਲ ਵਿਚਾਰਿਆ 3 ਘੰਟੇ ਸਾਡੀ ਮੀਟਿੰਗ ਚੱਲੀ ਆ ਉਹ ਵੀ ਇਸ ਗੱਲ ਤੇ ਨਾਲ ਸਹਿਮਤ ਸਨ ਉਹ ਜਿਹੜੀਆਂ ਇੱਕ ਦੋ ਗੱਲਾਂ ਕਹਿੰਦੇ ਸੀ ਵੀ ਹੁਣੇ ਤੁਸੀਂ ਕੋਈ ਐਲਾਨ ਕਰੋ ਉਹਨਾਂ ਨੂੰ ਅਸੀਂ ਆਖਿਆ ਸੀ ਵੀ ਸਰਦਾਰ ਭਗਵੰਦ ਸਿੰਘ ਮਾਨ ਆ ਜਾਂਦੇ ਐ ਉਸ ਤੋਂ ਬਾਅਦ ਆਪਾਂ ਬੈਠ ਕੇ ਤੁਹਾਡੀ ਉਹਨਾਂ ਨਾਲ ਮੀਟਿੰਗ ਕਰਵਾ ਦੇਾਂਗੇ ਤੇ ਇਹ ਕੋਈ ਨਿੱਕੇ ਮੋٹے ਮਸਲੇ ਆ ਉਹ ਵੀ ਹੱਲ ਹੋ ਜਾਣਗੇ ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀ ਵੀ ਹਾਂ ਠੀਕ ਅਸੀਂ ਜਾ ਕੇ ਮੈਨੂੰ ਨਹੀਂ ਪਤਾ ਹੁਣ ਬਾਹਰ ਜਾ ਕੇ ਉਹਨਾਂ ਨੇ ਕੀ ਕਹਿ ਦਿੱਤਾ ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਸੀ ਵੀ ਅਸੀਂ ਆਪਣੇ ਜ਼ਿਲ੍ਹਾ ਪ੍ਰਧਾਨ ਇੱਥੇ ਹੈ ਦੂਸਰੇ ਨਾਲ ਅਸੀਂ ਗੱਲ ਕਰਕੇ ਠੀਕ ਹੈ ਇੱਥੇ ਕਿਸਾਨਾਂ ਨੂੰ ਵੀ ਜੀ ਦਿੱਕਤ ਆਉਣੀ ਚਾਹੀਦੀ ਤੇ ਸਾਨੂੰ ਵੀ ਨਹੀਂ ਉਹਨਾਂ ਦੇ ਮਸਲੇ ਵੀ ਅਸੀਂ ਹੱਲ ਕਰਨ ਲਈ ਖੁੱਲਾ ਦਿਲ ਐ ਇੱਕ ਦਿਨ ਕੋਈ ਵੀ ਮਸਲਾ ਹੱਲ ਨਹੀਂ ਹੋਇਆ ਕਰ। ਅੜਤੀ ਕਹਿੰਦੇ ਜੀ ਮੀਟਿੰਗ ਬਹੁਤ ਸੋਹਣੀ ਹੋਈ ਮਾਹੌਲ ਬਹੁਤ ਵਧੀਆ ਸੀ ਪਰ ਗੱਲ ਸਿਰੇ ਨਹੀਂ ਲੱਗੀ ਉਹ ਕਹਿੰਦੇ ਇਸ ਕਰਕੇ ਗੱਲ ਗੱਲ ਸਿਰੇ ਲੱਗਣ ਦੀ ਵੇਖੋ ਤੁਸੀਂ ਸਾਰੇ ਸਿਆਣੇ ਹੋ ਸਾਰੇ ਪੱਖਾਂ ਤੋਂ ਬਹੁਤ ਵਧੀਆ ਇੱਕ ਦੂਸਰੇ ਨਾਲ ਗੱਲਬਾਤ ਸੁਣ ਕੇ ਔਰ ਇਹਦਾ ਫੈਸਲਾ 1 ਮਿੰਟ 'ਚ ਨਹੀਂ ਹੋ ਸਕਦਾ ਹੁਣ ਥੋੜਾ ਸਮਾਂ ਲੱਗਦਾ ਹੈ ਉਹਨਾਂ ਤੋਂ ਅਸੀਂ ਸਮਾਂ ਮੰਗਿਆ ਸੀ ਉਹਨਾਂ ਨੇ ਵੀ ਇਸ ਗੱਲ ਤੇ ਹੋ ਸਕਦਾ ਬਾਅਦ ਵਿੱਚ ਇੱਕ ਦੂਸਰੇ ਨੂੰ ਅਗਲਾ ਕਹਿੰਦਾ ਵੀ ਐਂ ਕਹਿ ਕੇ ਜਾਓ ਪਰ ਨਹੀਂ ਸਾਡੇ ਕੋਲੇ ਉਹਨਾਂ ਨੇ ਕਿਹਾ ਸੀ ਵੀ ਠੀਕ ਹੈ ਜਿਹੜੀ ਇੱਕ ਇੱਕ ਬੰਦੇ ਤੋਂ ਪਹਿਲਾਂ ਰਾਜ਼ੀ ਕਰ ਲਓਗੇ ਤੁਸੀਂ ਵੀ ਦਿੱਕਤ ਆ ਰਾਜ਼ੀ ਆ ਰਾਜ਼ੀ ਕਿਉਂ ਕਰ ਲਾਂਗੇ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਪੰਜਾਬ ਪਿਆਰਾ ਤੇ ਸਾਨੂੰ ਵੀ ਆ ਤੇ ਜਿਹੜੀ ਫਸਲ ਮਸਾਂ ਛੇ ਮਹੀਨੇ ਤੋਂ ਹੁੰਦੀ ਹੈ ਇਹ ਕਾਲਪੁਰਖ ਵਾਇਗੁਰੂ ਮੇਰ ਰੱਖੇ ਕਿ ਇਹਦੀ ਮੇਰ ਨਾਲ ਹੋਣੀ ਹੈ ਮੌਸਮ ਚੰਗਾ ਰਹੇ ਤੇ ਉਸ ਫਸਲ ਨੂੰ ਇੱਕ ਜ਼ਿਮੀਂਦਾਰ ਤੋਂ ਲੈ ਕੇ ਮਜ਼ਦੂਰ ਤੋਂ ਲੈ ਕੇ ਆੜ ਤੀ ਗਵਰਨਮੈਂਟ ਸਾਰੇ ਸਾਥੀ ਨਾਲ ਮਿਲ ਕੇ ਉਹਨੂੰ ਸੰਭਾਲ ਲਿਫਟਿੰਗ ਦਾ ਮਸਲਾ ਹੈ ਕੇਂਦਰ ਨਾਲ ਗੱਲਬਾਤ ਕੀਤੀ ਆ ਉਹਦੀ ਜ਼ਿੰਮੇਵਾਰੀ ਜਿਹੜੀ ਅਸੀਂ ਆਪ ਲਈ ਹੈ ਕਿ ਉਹ ਤੁਹਾਨੂੰ ਲਿਫਟਿੰਗ ਦਾ ਹੋ ਰਿਹਾ ਤੇ ਹੋ ਜਾਣਾ ਕਿੰਨਾ ਦਾ 40 40000 ਕਿੰਨਾ ਅ ਮਤਲਬ ਜਿਹੜਾ ਦੱਸਦੇ ਸੀ ਉਹਨਾਂ ਦਾ ਉਹਨਾਂ ਜਿਹੜੀ ਤੁਸੀਂ ਆ ਸਪੇਸ ਦਾ ਜ਼ਿਕਰ ਕਰਦੇ ਹੋ ਮੇਰੇ ਤੇ ਹਾਂ ਸਪੇਸ ਤੇ ਜ਼ਿਕਰ ਕਰਦੇ ਹੋ ਅਸਲ 'ਚ ਅ ਅਸੀਂ ਚਾਹੇ ਸਾਡੇ ਆਰਤੀ ਨੇ ਚਾਹੇ ਸਾਡੇ ਮਿਲਰ ਨੇ ਬੇਸਿਕਲੀ ਇਹਨਾਂ ਦੇ 99% ਸਵਾਲ ਜਿਹੜੇ ਆ ਉਹ ਕਿੰਦਰ ਨਾਲ ਜੁੜਦੇ ਆ ਜੀ ਜੀ ਕੇਪਸੀ ਆਈ ਦੇ ਨਾਲ ਕੋਈ ਕਿ ਮਸਲਾ ਹੱਲ ਕਿਵੇਂ ਹੋਇਆ ਸੋ ਅ ਅਸੀਂ ਉਹਨਾਂ ਦੇ ਨਾਲ ਸਾਡੇ ਭਰਾ ਨੇ ਸਾਡੇ ਆਪਣੇ ਪਰਿਵਾਰਾਂ ਦੇ ਜੀ ਆ ਸੋ ਸਾਨੂੰ ਖੁਸ਼ੀ ਆ ਕਿ ਪਿਛਲੇ ਦਿਨਾਂ ਦੇ ਦੌਰਾਨ ਮਾਨਜੁਗ ਮੁੱਖ ਮੰਤਰੀ ਜੀ ਨੇ ਖੁਦ ਮੱਲ ਦਖਲ ਦੇ ਕੇ ਔਰ ਕੇਂਦਰੀ ਯੂਨੀਅਨ ਮਿਸਟਰ ਨਾਲ ਗੱਲਬਾਤ ਵੀ ਕੀਤੀ ਔਰ ਉਸ ਗੱਲਬਾਤ ਸਿੱਟਾ ਇਹ ਨਿਕਲਿਆ ਕਿ ਉਹਨਾਂ ਨੇ ਸਪੇਸ ਬਣਾਉਣ ਦੇ ਲਈ ਇੱਕ ਤਾਂ ਐਕਸਪੋਰਟ ਜਿਹੜਾ ਬੰਦ ਕੀਤਾ ਸੀਗਾ ਨੌਨ ਵਾਸ ਮਦੀਦਾ ਉਹ ਉਹਨਾਂ ਨੇ ਜਾਰੀ ਕਰ ਦਿੱਤਾ ਸੋ ਸੂਏਸਰਾ ਜਿਹੜੇ ਮਲਟੀ ਕਿਸਮ ਦੇ ਜਿਹੜੇ ਸਬਸਟੀਟਿਊਟ ਨੇ ਸਪੇਸ ਨੂੰ ਬਣਾ ਦੇ ਉਹਨਾਂ ਤਾਂ ਕੰਮ ਚੱਲ ਰਿਹਾ ਸੋ ਅ ਦਸੰਬਰ ਤੱਕ ਦਸੰਬਰ 31 ਤੱਕ ਪੰਜਾਬ ਦੇ ਅੰਦਰ 40 ਲੱਖ ਮੀਟਰ ਟਨ ਦਾ ਜਿਹੜਾ ਉਹ ਸਪੇਸ ਬਣ ਜਾਏਗਾ ਹੋਣ ਕੋਈ ਦਿੱਕਤ ਨਹੀਂ ਆਏਗੀ ਕੋਈ ਦਿੱਕਤ ਨਹੀਂ ਆਏਗੀ ਕੋਈ ਦਿੱਕਤ ਨਹੀਂ ਆਏਗੀ ਸੋ ਵੈਸੇ ਵੀ ਮਿਲਿੰਗ ਜਿਹੜੀ ਉਹ ਦਸੰਬਰ ਚ ਸ਼ੁਰੂ ਹੁੰਦੀ ਆ ਸੋ ਸਪੇਸ ਮillers ਕੋ ਬਹੁਤ ਹੈਗਾ ਉਹਨਾਂ ਕੋ ਪੈਡੀ ਲਾਉਣ ਦੇ ਲਈ ਸੋ ਮੈਨੂੰ ਲੱਗਦਾ ਵੀ ਸਮੂਥਲੀ ਰਹੂਗਾ ਸਾਡਾ ਸੀਜ਼ਨ ਠੀਕ ਥੈਂਕ ਯੂ ਥੈਂਕ ਯੂ